ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਕਿ ਮੇਰੇ ਭੈਣ ਭਰਾ ਸਾਰੇ ਠੀਕ ਠਾਕ ਹੋਣਗੇ। ਸਵਾਗਤ ਹੈ ਤੁਹਾਡਾ ਸਾਡੇ ਚੈਨਲ Samar SinghLm ਦੇ ਉੱਤੇ। ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਰੋਜ਼ ਰਾਤ ਨੂੰ ਸੌਣ ਤੋਂ ਪਹਿਲਾਂ ਜਪਜੀ ਸਾਹਿਬ ਜੀ ਦੇ ਪਾਠ ਦੀ ਇਹ ਪੰਕਤੀ ਨੂੰ ਪੰਜ ਵਾਰ ਬੋਲ ਕੇ ਸੌਂਇਆ ਕਰੋ, ਤਾਂ ਦੇਖਣਾ ਪਾਤਸ਼ਾਹ ਜੀ ਤੁਹਾਡੇ ਉੱਤੇ ਬੇਅੰਤ ਕਿਰਪਾ ਕਰਦੇ ਨੇ, ਸੱਚੇ ਪਾਤਸ਼ਾਹ ਸਾਡੇ ਉੱਤੇ ਮਿਹਰਬਾਨ ਹੋ ਜਾਣਗੇ। ਫਿਰ ਜਪਜੀ ਸਾਹਿਬ ਦੇ ਪਾਠ ਦੀ ਉਹ ਕਿਹੜੀ ਪੰਕਤੀ ਹੈ ਤੇ ਜਿਹੜੀ ਅਸੀਂ ਪੰਜ ਵਾਰ ਬੋਲਣੀ ਹੈ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਰਾਂਗੇ। ਇਸ ਲਈ ਵੀਡੀਓ ਨੂੰ ਪੂਰਾ ਅੰਤ ਤੱਕ ਜ਼ਰੂਰ ਦੇਖਿਓ ਤੇ ਵੀਡੀਓ ਨੂੰ ਜਦੋਂ ਅੰਤ ਤੱਕ ਦੇਖਦੇ ਹੋ, ਦੇਖਦੇ ਦੇਖਦੇ, ਸੁਣਦੇ ਸੁਣਦੇ ਤਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ, ਤਾਂ ਜੋ ਉਹਨਾਂ ਭੈਣ ਭਰਾਵਾਂ ਤੱਕ ਪਹੁੰਚ ਸਕੇ ਜਿਹੜੇ ਭੈਣ ਭਰਾਵਾਂ ਨੂੰ ਇਸ ਦੀ ਬਹੁਤ ਲੋੜ ਹੈ, ਤਾਂ ਜੋ ਉਹਨਾਂ ਭੈਣ ਭਰਾਵਾਂ ਦਾ ਵੀ ਭਲਾ ਹੋ ਸਕੇ ਜਿਹੜੇ ਭੈਣ ਭਰਾ ਕਹਿੰਦੇ ਆ ਕਿ ਸਾਡੀ ਜ਼ਿੰਦਗੀ ਦੇ ਵਿੱਚ ਬੜੀਆਂ ਮੁਸ਼ਕਲਾਂ ਨੇ। ਇਸ ਦੇ ਵਿੱਚ ਮੈਂ ਤੁਹਾਡੇ ਨਾਲ ਇੱਕ ਛੋਟੀ ਜਿਹੀ ਸਾਖੀ ਸਾਂਝੀ ਕਰਾਂਗੀ ਤੇ ਆਓ ਹੁਣ ਆਪਾਂ ਸਾਖੀ ਸਾਂਝੀ ਕਰੀਏ। ਸਭ ਤੋਂ ਪਹਿਲਾਂ ਗੁਰੂ ਇਤਿਹਾਸ ਦੀ ਇੱਕ ਸਾਖੀ ਆਪ ਜੀ ਦੇ ਨਾਲ ਸਾਂਝੀ ਕਰਨ ਲੱਗਿਆ। ਸਾਖੀ ਸੁਣਾਉਣ ਤੋਂ ਬਾਅਦ ਫਿਰ ਆਪਾਂ ਪੰਕਤੀ ਦੇ ਬਾਰੇ ਗੱਲ ਕਰਾਂਗੇ, ਜੋ ਆਪਾਂ ਰੋਜ਼ ਰਾਤ ਨੂੰ ਸੌਣ ਤੋਂ ਪਹਿਲਾਂ ਪੰਜ ਵਾਰ ਪੜ੍ਹਨੀ ਹੈ। ਇਹ ਸਾਖੀ ਮੇਰੇ ਛੇਵੇਂ ਪਾਤਸ਼ਾਹ ਜੀ ਦੇ ਸਮੇਂ ਦੀ ਹੈ। ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਕਹਿੰਦੇ ਇੱਕ ਦਿਨ ਆਪਣੇ ਬਚਨਾਂ ਦੇ ਨਾਲ ਸੰਗਤਾਂ ਨੂੰ ਨਿਹਾਲ ਕਰ ਰਹੇ ਸੀ। ਸੰਗਤਾਂ ਨੂੰ ਸੰਬੋਧਨ ਕਰਦੇ ਹੋਏ ਕਿਹਾ, ਭਾਈ ਸੰਗਤ ਦੇ ਵਿੱਚ ਕੋਈ ਐਸਾ ਸਿੱਖ ਹੈ ਜੋ ਸਾਨੂੰ ਜਪਜੀ ਸਾਹਿਬ ਜੀ ਦੀ ਬਾਣੀ ਦਾ ਸ਼ੁੱਧ ਉਚਾਰਨ ਕਰਕੇ ਸੁਣਾ ਸਕੇ, ਜਪਜੀ ਸਾਹਿਬ ਜੀ ਦੀ ਬਾਣੀ ਨੂੰ ਪੂਰੀ ਇਕਾਗਰਤਾ ਦੇ ਨਾਲ ਪੜ੍ਹ ਸਕੇ? ਤੇ ਕਹਿੰਦੇ ਪੂਰੀ ਸੰਗਤ ਦੇ ਵਿੱਚ ਇੱਕ ਦੂਸਰੇ ਦੇ ਮੂੰਹ ਵੱਲ ਵੇਖਣ ਲੱਗੇ। ਉਸੇ ਹੀ ਸੰਗਤ ਦੇ ਵਿੱਚੋਂ ਇੱਕ ਸਿੱਖ ਉੱਠਿਆ, ਉਹਨੇ ਹੱਥ ਜੋੜ ਕੇ ਸੱਚੇ ਪਾਤਸ਼ਾਹ ਦੇ ਅੱਗੇ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ, ਜੇਕਰ ਤੁਸੀਂ ਕਿਰਪਾ ਕਰੋ, ਤੁਸੀਂ ਥਾਪਨਾ ਦਵੋ, ਤੁਸੀਂ ਆਗਿਆ ਦਵੋ, ਤਾਂ ਮੈਂ ਜਪਜੀ ਸਾਹਿਬ ਜੀ ਦੀ ਬਾਣੀ ਨੂੰ ਸ਼ੁੱਧਤਾ ਅਤੇ ਇਕਾਗਰਤਾ ਦੇ ਨਾਲ ਪੜ੍ਹ ਸਕਦਾ ਹਾਂ। ਕਹਿੰਦੇ ਸੱਚੇ ਪਾਤਸ਼ਾਹ ਨੇ ਉਹ ਸਿੱਖ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਿਆ, ਥਾਪਨਾ ਦਿੱਤੀ, ਉਹਨੂੰ ਇਜਾਜ਼ਤ ਦਿੱਤੀ ਤੇ ਕਹਿੰਦੇ ਪਾਤਸ਼ਾਹ ਜੀ ਨੇ ਭਾਈ ਗੋਪਾਲਾ ਜੀ ਦੇ ਲਈ ਬੜਾ ਸੋਹਣਾ ਆਸਣ ਲਗਵਾਇਆ ਤੇ ਉਹ ਆਸਣ ਆਪਣੇ ਸਿੰਘਾਸਨ ਦੇ ਨਾਲੋਂ ਥੋੜ੍ਹਾ ਜਿਹਾ ਉੱਚਾ ਰਖਵਾਇਆ, ਕਿਉਂਕਿ ਪਾਤਸ਼ਾਹ ਜੀ ਦੇ ਮਨ ਦੇ ਵਿੱਚ gurbani ਦੇ ਪ੍ਰਤੀ, ਜਪਜੀ ਸਾਹਿਬ ਜੀ ਦੀ ਬਾਣੀ ਦੇ ਪ੍ਰਤੀ ਬਹੁਤ ਜ਼ਿਆਦਾ ਸਰਧਾ ਭਾਵਨਾ ਸੀ, ਬਹੁਤ ਸਤਿਕਾਰ ਸੀ। ਸੱਚੇ ਪਾਤਸ਼ਾਹ ਨੇ ਆਪਣੇ ਨਾਲ ਉੱਚਾ ਆਸਣ ਰਖਵਾ ਕੇ ਭਾਈ ਗੋਪਾਲਾ ਜੀ ਨੂੰ ਜਪਜੀ ਸਾਹਿਬ ਜੀ ਦਾ ਪਾਠ ਕਰਨ ਨੂੰ ਕਿਹਾ। ਇੰਨਾ ਪਿਆਰ, ਇੰਨਾ ਸਤਿਕਾਰ, ਇੰਨੀ ਸਰਧਾ ਬਾਣੀ ਦੇ ਪ੍ਰਤੀ ਹੈ।
ਪਾਤਸ਼ਾਹ ਜੀ ਕਹਿੰਦੇ, ਭਾਈ ਗੋਪਾਲਾ ਜੀ, ਸੱਚੇ ਪਾਤਸ਼ਾਹ ਤੋਂ ਆਗਿਆ ਲੈ ਕੇ ਜਪਜੀ ਸਾਹਿਬ ਜੀ ਦਾ ਪਾਠ ਕਰਨਾ ਸ਼ੁਰੂ ਕਰੋ। ਭਾਈ ਗੋਪਾਲਾ ਜੀ ਨੇ ਪੂਰੀ ਸੁੱਧਤਾ ਅਤੇ ਇਕਾਗਰਤਾ ਦੇ ਨਾਲ ਜਪਜੀ ਸਾਹਿਬ ਜੀ ਦੀ ਬਾਣੀ ਪੜ੍ਹੀ। ਸੱਚੇ ਪਾਤਸ਼ਾਹ ਭਾਈ ਗੋਪਾਲਾ ਜੀ ਦੇ ਮੁਖ ਦੇ ਵਿੱਚੋਂ ਜਪਜੀ ਸਾਹਿਬ ਜੀ ਦੇ ਪਾਠ ਦਾ ਸ਼ੁੱਧ ਉਚਾਰਨ ਸੁਣ ਕੇ ਬਹੁਤ ਖੁਸ਼ ਹੋਏ। ਜਿਉਂ-ਜਿਉਂ ਉਹ ਪਾਠ ਸੁਣ ਰਹੇ ਸੀ, ਤਿਉਂ-ਤਿਉਂ ਆਪਣੇ ਸਿੰਘਾਸਨ ਤੋਂ ਥੋੜ੍ਹਾ-ਥੋੜ੍ਹਾ ਪਿੱਛੇ ਹਟ ਰਹੇ ਸੀ। ਕਹਿੰਦੇ ਜਪਜੀ ਸਾਹਿਬ ਦੇ ਪਾਠ ਦੀ ਸੰਪੂਰਨਤਾ ਤੋਂ ਬਾਅਦ ਪਾਤਸ਼ਾਹ ਨੇ ਸਿੱਖਾਂ ਨੂੰ ਹੁਕਮ ਦਿੱਤਾ ਕਿ ਭਾਈ ਜਾਓ ਅਤੇ ਜੋ ਕੱਲ੍ਹ ਸਿੱਖ ਸਿੱਖ ਸੰਗਤਾਂ ਸਾਡੇ ਲਈ ਇੱਕ ਘੋੜਾ ਲੈ ਕੇ ਆਈਆਂ ਸੀ ਨਾ, ਸਾਨੂੰ ਘੋੜਾ ਭੇਟ ਕਰਕੇ ਗਈਆਂ ਸੀ ਨਾ, ਉਹ ਘੋੜੇ ਨੂੰ ਕਾਠੀ ਸਮੇਤ ਲਿਆ ਕੇ ਮੇਰੇ ਇਸ ਸਿੱਖ ਨੂੰ ਦੇ ਦਿਓ, ਜਿਸ ਨੇ ਇਸ ਬਾਣੀ ਦਾ ਬੜਾ ਸੋਹਣਾ ਉਚਾਰਨ ਕੀਤਾ ਤੇ ਸਾਨੂੰ ਜਪਜੀ ਸਾਹਿਬ ਜੀ ਦਾ ਸ਼ੁੱਧ ਉਚਾਰਨ ਕਰਕੇ ਸੁਣਾਇਆ। ਜਦੋਂ ਇਹ ਬਚਨ ਪਾਤਸ਼ਾਹ ਨੇ ਕੀਤੇ ਤੇ ਭਾਈ ਗੋਪਾਲਾ ਜੀ ਦੀਆਂ ਅੱਖਾਂ ਦੇ ਵਿੱਚੋਂ ਪਾਣੀ ਆ ਗਿਆ ਤੇ ਭਾਈ ਗੋਪਾਲਾ ਜੀ ਨੇ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਪੈ ਗਏ ਤੇ ਚਰਨ ਫੜ ਕੇ ਕਹਿਣ ਲੱਗੇ, ਅੰਤਰਜਾਮੀ ਪਾਤਸ਼ਾਹ, ਸੁਣਿਆ ਸੀ ਕਿ ਤੁਸੀਂ ਦਿਲਾਂ ਦੇ ਜਾਣਨ ਵਾਲੇ ਹੋ, ਪ੍ਰਤੱਖ ਹੋ, ਤੁਸੀਂ ਸਭ ਕੁਝ ਦੇਖ ਲਿਆ। ਪਾਤਸ਼ਾਹ, ਤੁਸੀਂ ਤਾਂ ਬਿਨਾਂ ਬੋਲਿਆਂ ਬਿਨਾਂ ਮੰਗਿਆਂ ਹੀ ਸਭ ਕੁਝ ਸਮਝ ਗਏ। ਮੇਰੇ ਮਨ ਦੇ ਵਿੱਚ ਜੋ ਫੁਰਨਾ ਆਇਆ, ਤੁਸੀਂ ਮੇਰੇ ਕਹਿਣ ਤੋਂ ਪਹਿਲਾਂ ਹੀ ਪੂਰਾ ਕਰ ਦਿੱਤਾ। ਤਾਂ ਪਾਤਸ਼ਾਹ, ਮੈਂ ਕਿਸ ਤਰ੍ਹਾਂ ਤੁਹਾਡਾ ਸ਼ੁਕਰਗੁਜ਼ਾਰ ਕਰਾਂ, ਮੈਂ ਕਿਸ ਤਰ੍ਹਾਂ ਤੁਹਾਡਾ ਸ਼ੁਕਰਾਨਾ ਕਰਾਂ ਪਾਤਸ਼ਾਹ, ਮੈਨੂੰ ਨਹੀਂ ਸਮਝ ਆ ਰਹੀ। ਮੇਰੇ ਛੇਵੇਂ ਪਾਤਸ਼ਾਹ ਨੇ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਕਹਿਣ ਲੱਗੇ ਕਿ ਭਾਈ ਗੋਪਾਲਾ, ਤੁਸੀਂ ਤਾਂ ਮੰਗ ਹੀ ਬੜੀ ਛੋਟੀ ਰੱਖੀ ਸੀ, ਅਸੀਂ ਤਾਂ ਤੁਹਾਡੇ ਤੋਂ ਇੰਨੇ ਖੁਸ਼ ਸਾਂ ਜਦੋਂ ਤੁਸੀਂ ਧੁਰ ਕੀ ਬਾਣੀ ਜਪਜੀ ਸਾਹਿਬ ਜੀ ਨੂੰ ਇੰਨੀ ਸ਼ੁੱਧਤਾ, ਇੰਨੀ ਇਕਾਗਰਤਾ ਦੇ ਨਾਲ ਪੜ੍ਹਿਆ, ਸਾਡਾ ਮਨ ਇੰਨਾ ਖੁਸ਼ ਹੋਇਆ। ਸਾਡੇ ਮਨ ਦਾ ਫੁਰਨਾ ਸੀ ਕਿ ਅਸੀਂ ਤੁਹਾਨੂੰ ਗੁਰੂ ਦੇ ਤਖਤ ਤੇ ਬਿਠਾ ਦਈਏ, ਪਰ ਤੁਹਾਡੇ ਮਨ ਦੇ ਵਿੱਚ ਇਹ ਘੋੜੇ ਦੀ ਇੱਛਾ ਆ ਗਈ ਤਾਂ ਸਾਨੂੰ ਤੁਹਾਡੇ ਮਨ ਦੀ ਇੱਛਾ ਪੂਰੀ ਕਰਨੀ ਪਈ। ਕਹਿੰਦੇ ਸਾਰੀ ਸੰਗਤ ਇਹ ਗੱਲ ਸੁਣ ਕੇ ਹੈਰਾਨ ਹੋ ਗਈ। ਫਿਰ ਉਹਨਾਂ ਨੂੰ ਸਮਝ ਆ ਗਈ ਕਿ ਪਾਤਸ਼ਾਹ ਜਪਜੀ ਸਾਹਿਬ ਦੀ ਬਾਣੀ ਨੂੰ ਸੁਣ ਕੇ ਆਪਣੇ ਤਖਤ ਤੋਂ ਪਿੱਛੇ ਕਿਉਂ ਹਟਦੇ ਜਾ ਰਹੇ ਸੀ, ਕਿਉਂਕਿ ਸੱਚੇ ਪਾਤਸ਼ਾਹ ਦੇ ਮਨ ਦੇ ਵਿੱਚ ਇਹ ਫੁਰਨਾ ਬਣਾ ਲਿਆ ਸੀ ਕਿ ਮੈਂ ਆਪਣੇ ਇਸ ਪਿਆਰੇ ਸਿੱਖ ਨੂੰ ਆਪਣੀ ਗੁਰਤਾ ਗੱਦੀ ਦਾ ਵਾਰਸ ਬਣਾ ਦੇਵਾਂਗਾ। ਵਾਹਿਗੁਰੂ ਵਾਹਿਗੁਰੂ। ਤਾਂ ਇਥੋਂ ਪਤਾ ਲੱਗਦਾ ਹੈ ਕਿ ਮੇਰੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਜਪਜੀ ਸਾਹਿਬ ਜੀ ਦੀ ਬਾਣੀ ਦੇ ਨਾਲ ਬਹੁਤ ਪਿਆਰ ਸੀ।
ਪਿਆਰ ਹੀ ਨਹੀਂ ਬਲਕਿ ਉਹਨਾਂ ਸਿੱਖਾਂ ਦੇ ਨਾਲ ਵੀ ਕਿੰਨਾ ਪਿਆਰ ਹੈ ਜੋ ਜਪਜੀ ਸਾਹਿਬ ਜੀ ਦੀ ਬਾਣੀ ਨੂੰ ਪੂਰੀ ਸੁੱਧਤਾ ਦੇ ਨਾਲ, ਇਕਾਗਰ ਚਿੱਤ ਮਨ ਦੇ ਨਾਲ ਪੜ੍ਹਦੇ ਨੇ, ਜੋ ਰੋਜ਼ ਜਪਜੀ ਸਾਹਿਬ ਜੀ ਦੇ ਪਾਠ ਨੂੰ ਪੂਰਾ ਮਨ ਲਾ ਕੇ ਕਰਦੇ ਨੇ। ਤਾਂ ਆਪਾਂ ਵੀ ਆਪਣੇ ਛੇਵੇਂ ਪਾਤਸ਼ਾਹ ਦੀਆਂ ਖੁਸ਼ੀਆਂ ਬਰਕਤਾਂ ਹਾਸਲ ਕਰਨੀਆਂ ਨੇ, ਆਪਣੇ ਗੁਰੂ ਨਾਨਕ ਪਾਤਸ਼ਾਹ ਦੀਆਂ ਖੁਸ਼ੀਆਂ ਬਰਕਤਾਂ ਹਾਸਲ ਕਰਨੀਆਂ ਨੇ ਜਪਜੀ ਸਾਹਿਬ ਜੀ ਦੀ ਬਾਣੀ ਨੂੰ ਪੜ੍ਹ ਪੜ੍ਹ ਕੇ। ਪਰ ਸਾਡੇ ਵਿੱਚੋਂ ਬਹੁਤੇ ਭੈਣ ਭਰਾ ਕੀ ਕਹਿੰਦੇ ਨੇ ਕਿ ਉਹ ਹਰ ਰੋਜ਼ ਸਵੇਰੇ ਉੱਠਦੇ ਨੇ, ਜਪਜੀ ਸਾਹਿਬ ਜੀ ਦਾ ਪਾਠ ਕਰਦੇ ਨੇ, ਪਰ ਉਹਨਾਂ ਨੂੰ ਖੁਦ ਨਹੀਂ ਪਤਾ ਲੱਗਦਾ ਹੈ ਕਿ ਕਿੰਨੀਆਂ ਗਲਤੀਆਂ ਹੋ ਰਹੀਆਂ ਨੇ ਤੇ ਕਦੋਂ ਅਸੀਂ ਜਪਜੀ ਸਾਹਿਬ ਜੀ ਦਾ ਪਾਠ ਕਰ ਲਿਆ ਤੇ ਕਦੋਂ ਅਸੀਂ ਸਟਾਰਟ ਕੀਤਾ ਤੇ ਕਦੋਂ ਅਸੀਂ ਇਸ ਨੂੰ ਖਤਮ ਕਰ ਦਿੱਤਾ। ਅਸੀਂ ਬਾਣੀ ਦੇ ਅਰਥ ਕੀ ਸਮਝਾਂਗੇ? ਅਸੀਂ ਤਾਂ ਅਜੇ ਤੱਕ ਸ਼ੁੱਧ ਉਚਾਰਨ ਕਰਨਾ ਹੀ ਨਹੀਂ ਸਿੱਖਿਆ। ਪਤਾ ਨਹੀਂ ਕਿੰਨੇ ਸ਼ਬਦ ਜੋ ਅਸੀਂ ਗਲਤ ਬੋਲ ਜਾਂਦੇ ਹਾਂ, ਪਰ ਬਾਣੀ ਦਾ ਸ਼ੁੱਧ ਉਚਾਰਨ ਕਰਨਾ ਬਹੁਤ ਲਾਜ਼ਮੀ ਹੈ। ਜੇਕਰ ਅਸੀਂ ਜਪਜੀ ਸਾਹਿਬ ਦੀ ਇੱਕ ਇੱਕ ਬਾਣੀ ਸ਼ੁੱਧ ਉਚਾਰਨ ਕਰਕੇ ਪੜ੍ਹਾਂਗੇ, ਭਾਵੇਂ ਅਸੀਂ ਘੱਟ ਪੜ੍ਹ ਲਈਏ, ਪਰ ਅਸੀਂ ਸ਼ੁੱਧ ਉਚਾਰਨ ਕਰਕੇ ਪੜ੍ਹਾਂਗੇ ਨਾ, ਤਾਂ ਪਾਤਸ਼ਾਹ ਤੋਂ ਮੂੰਹੀਆਂ ਮੂੰਹੋਂ ਮੰਗੀਆਂ ਮੁਰਾਦਾਂ ਪੂਰੀਆਂ ਕਰ ਲਵਾਂਗੇ। ਬਿਨਾਂ ਬੋਲਿਆਂ, ਬਿਨਾਂ ਮੰਗਿਆਂ ਸੱਚੇ ਪਾਤਸ਼ਾਹ ਆਪਣੀ ਮਰਜ਼ੀ ਦੇ ਨਾਲ ਬਹੁਤ ਕੁਝ ਦੇ ਦਿੰਦੇ ਆ, ਜਦੋਂ ਉਹ ਉਹਨਾਂ ਦੇ ਪਿਆਰੇ ਬਾਣੀ ਦਾ ਸਤਿਕਾਰ ਕਰਦੇ ਨੇ, ਸ਼ੁੱਧ ਬਾਣੀ ਦਾ ਉਚਾਰਨ ਕਰਦੇ ਨੇ, ਇੱਕ ਮਨ ਇੱਕ ਚਿੱਤ ਹੋ ਕੇ ਇਕਾਗਰਤਾ ਦੇ ਨਾਲ ਬਾਣੀ ਪੜ੍ਹਦੇ ਨੇ। ਤਾਂ ਆਪਾਂ ਵੀ ਆਪਣੇ ਪਾਤਸ਼ਾਹ ਦੀਆਂ ਖੁਸ਼ੀਆਂ ਬਰਕਤਾਂ ਹਾਸਲ ਕਰਨੀਆਂ ਨੇ। ਭਾਵੇਂ ਘੱਟ ਤੋਂ ਘੱਟ ਬਾਣੀ ਪੜ੍ਹ ਲਓ, ਪਰ ਸ਼ੁੱਧ ਉਚਾਰਨ ਕਰੋ, ਇਕਾਗਰ ਚਿੱਤ ਹੋ ਕੇ ਬਾਣੀ ਨੂੰ ਪੜ੍ਹੋ। ਤਾਂ ਫਿਰ ਸਾਨੂੰ ਵੀ ਬਾਣੀ ਦਾ ਸ਼ੁੱਧ ਉਚਾਰਨ ਕਰਨਾ ਪਵੇਗਾ, ਬਾਣੀ ਨੂੰ ਮਨ ਚਿੱਤ ਲਾ ਕੇ ਪੜ੍ਹਨਾ ਪਵੇਗਾ। ਇਹ ਨਹੀਂ ਹੈ ਵੀ ਆਪਾਂ ਸਿਰਫ ਟਾਈਮ ਪਾਸ ਦੇ ਲਈ ਬਾਣੀ ਪੜ੍ਹ ਲਈ ਆ, ਲੋਕ ਦਿਖਾਵੇ ਲਈ ਬਾਣੀ ਪੜ੍ਹ ਰਹੇ ਆ। ਨਹੀਂ ਜੀ ਨਹੀਂ, ਅਸੀਂ ਆਪਣੇ ਗੁਰੂ ਨੂੰ ਖੁਸ਼ ਕਰਨਾ, ਅਸੀਂ ਆਪਣਾ ਅੱਗਾ ਸਵਾਰਨਾ, ਅਸੀਂ ਆਪਣਾ ਇਹ ਲੋਕ ਤਾਂ ਸਵਾਰ ਹੀ ਗੁਰੂ ਦੇਵੇਗਾ ਜੇਕਰ ਅਸੀਂ ਬਾਣੀ ਸ਼ੁੱਧ ਪੜ੍ਹਾਂਗੇ, ਇਕਾਗਰ ਚਿੱਤ ਹੋ ਕੇ ਪੜ੍ਹਾਂਗੇ। ਭਾਵੇਂ ਅਸੀਂ ਘੱਟ ਪੜ੍ਹ ਲਈਏ, ਸਾਨੂੰ ਫਲ ਪੂਰੀ ਸੁਖਮਨੀ ਸਾਹਿਬ ਜੀ ਦਾ ਵੀ ਓਨਾ ਹੀ ਮਿਲਣਾ ਹੈ ਜਿੰਨਾ ਅਸੀਂ ਇੱਕ ਪੰਕਤੀ ਨੂੰ ਸ਼ੁੱਧ ਉਚਾਰਨ ਕਰਕੇ ਪੜ੍ਹ ਲਵਾਂਗੇ, ਉਸ ਦਾ ਵੀ ਫਲ ਓਨਾ ਹੀ ਮਿਲਣਾ। ਜੇਕਰ ਅਸੀਂ ਕਾਹਲੀ ਕਾਹਲੀ ਦੇ ਵਿੱਚ ਜਪਜੀ ਸਾਹਿਬ ਦਾ ਪਾਠ ਪੂਰਾ ਕਰ ਲਿਆ, ਉਸ ਦਾ ਫਲ ਸਾਨੂੰ ਮਿਲੇਗਾ ਜ਼ਰੂਰ, ਪਰ ਬਹੁਤ ਘੱਟ।
ਜੇਕਰ ਅਸੀਂ ਇੱਕ ਮਨ ਇੱਕ ਚਿੱਤ ਹੋ ਕੇ ਸ਼ੁੱਧ ਉਚਾਰਨ ਜਪਜੀ ਸਾਹਿਬ ਜੀ ਦਾ ਘੱਟ ਪਾਠ ਵੀ ਕਰ ਲਿਆ ਨਾ, ਤਾਂ ਉਸ ਦਾ ਪਾਠ ਸਾਨੂੰ ਜਪਜੀ ਸਾਹਿਬ ਜੀ ਦੇ ਪੰਜ ਪਾਠਾਂ ਦੇ ਬਰੋਬਰ ਮਿਲ ਜਾਵੇਗਾ। ਅਸੀਂ ਇਹ ਟਾਈਮ ਪੂਰਾ ਕਰਨਾ ਹੈ ਕਾਹਲੀ ਕਾਹਲੀ ਪਾਠ ਕਰਕੇ, ਬਸ ਕੰਮ ਨਿਬੇੜਨਾ। ਜਿੰਨੀ ਵੀ ਬਾਣੀ ਪੜ੍ਹਨੀ ਹੈ ਨਾ, ਉਹ ਪੂਰੀ ਸ਼ੁੱਧਤਾ ਦੇ ਨਾਲ, ਇਕਾਗਰਤਾ ਦੇ ਨਾਲ ਪੜ੍ਹਨੀ ਹੈ। ਜੇ ਪਾਤਸ਼ਾਹ ਨੇ ਇੰਨੀ ਕਿਰਪਾ ਕਰ ਦਿੱਤੀ ਹੈ ਕਿ ਅਸੀਂ ਰੋਜ਼ ਅੰਮ੍ਰਿਤ ਵੇਲੇ ਉੱਠਦੇ ਹਾਂ ਨਾ, ਤਾਂ ਇਸ ਵੇਲੇ ਨੂੰ ਸੰਭਾਲ ਲਓ। ਮੇਰੇ ਭੈਣੋ ਤੇ ਭਰਾਵੋ, ਇਸ ਵੇਲੇ ਨੂੰ ਸੰਭਾਲ ਲਓ। ਇੱਕ ਵਾਰ ਬਾਣੀ ਦੇ ਲੜ ਨੂੰ ਫੜ ਕੇ ਦੇਖੋ। ਮੈਂ ਹਰ ਰੋਜ਼ ਆਪਣੀਆਂ ਵੀਡੀਓਜ਼ ਦੇ ਵਿੱਚ ਤੁਹਾਨੂੰ ਦੱਸਦੀ ਹਾਂ ਕਿ ਗੁਰੂ ਦੇ ਲੜ ਲੱਗ ਕੇ ਦੇਖੋ, ਗੁਰੂ ਨੇ ਬੜਾ ਕੁਝ ਦੇ ਦੇਣਾ। ਮੇਰੀ ਵੀ ਜ਼ਿੰਦਗੀ ਸਵਾਰੀ ਹੈ ਤੇ ਤੁਹਾਡੀ ਵੀ ਸਵਾਰਨਗੇ। ਗੁਰੂ ਦੇ ਲੜ ਦੇਖੋ ਲੱਗ ਕੇ। ਇਸ ਵੇਲੇ ਦੇ ਵਿੱਚ ਜੋ ਵੀ gurbani ਦਾ ਪਾਠ ਕਰਦੇ ਹਾਂ, ਪੂਰੀ ਸ਼ੁੱਧਤਾ, ਪੂਰੀ ਇਕਾਗਰਤਾ ਦੇ ਨਾਲ ਕਰਨਾ ਹੈ। ਕਦੇ ਵੀ ਕਾਹਲੀ ਕਾਹਲੀ ਪਾਠ ਕਰਨ ਦੀ ਕੋਸ਼ਿਸ਼ ਨਹੀਂ ਕਰਨੀ। ਸਾਰਾ ਦਿਨ ਕੰਮਕਾਰ ਕਰਨ ਵਾਸਤੇ ਪਿਆ ਹੁੰਦਾ ਹੈ। ਪੂਰੇ ਦਿਨ ਦੇ ਵਿੱਚ ਆਪਾਂ ਆਪਣੇ ਦੁਨਿਆਵੀ ਕੰਮ ਧੰਦੇ ਕਰਨੇ ਹੁੰਦੇ ਹੈ। ਅੰਮ੍ਰਿਤ ਵੇਲੇ ਦੇ ਵਿੱਚ ਅਸੀਂ ਨਾਮ ਜਪਣਾ ਹੈ, ਸਿਰਫ ਨਾਮ ਜਪਣਾ ਹੈ, ਉਹ ਵੀ ਪੂਰੇ ਮਨ ਦੇ ਨਾਲ, ਚਾਅ ਦੇ ਨਾਲ। ਜਪਜੀ ਸਾਹਿਬ ਦਾ ਭਾਵੇਂ ਇੱਕ ਪਾਠ ਕਰ ਲਓ, ਪਰ ਉਸ ਨੂੰ ਪੂਰੇ ਮਨ ਚਿੱਤ ਲਾ ਕੇ ਕਰਨਾ, ਸ਼ੁੱਧ ਕਰਨਾ, ਇਕਾਗਰਤਾ ਦੇ ਨਾਲ ਕਰਨਾ। ਬੱਦਰ ਉੱਤੇ ਬੈਠ ਕੇ ਨਹੀਂ ਪਾਠ ਕਰਨਾ ਵੀ ਸਿਰਫ ਇੱਕ ਰੂਟੀਨ ਬਣਾਈ ਹੈ ਤੇ ਪਾਠ ਕਰਨਾ ਤੇ ਕਰ ਦਿੱਤਾ, ਪਤਾ ਨਹੀਂ ਲੱਗਿਆ ਕਦੋਂ ਸਟਾਰਟ ਕੀਤਾ ਤੇ ਕਦੋਂ ਖਤਮ ਹੋ ਗਿਆ। ਰੋਜ਼ ਸਵੇਰੇ ਉੱਠ ਕੇ ਮਨ ਲਾ ਕੇ ਬਾਣੀ ਦਾ ਪਾਠ ਕਰਨਾ ਹੈ। ਭਾਵੇਂ ਇੱਕੋ ਜਪਜੀ ਸਾਹਿਬ ਦਾ ਪਾਠ ਕਰ ਲਈਏ, ਪਰ ਬਾਣੀ ਦਾ ਪਾਠ ਤੁਸੀਂ ਇੱਕ ਮਨ ਇੱਕ ਚਿੱਤ ਹੋ ਕੇ ਕਰਨਾ ਹੈ। ਵੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜੋ ਗੱਲਬਾਤ ਕੀਤੀ ਹੈ ਨਾ, ਰੋਜ਼ ਰਾਤ ਨੂੰ ਸੌਣ ਤੋਂ ਪਹਿਲਾਂ ਜਪਜੀ ਸਾਹਿਬ ਜੀ ਦੇ ਪਾਠ ਦੀ ਇੱਕ ਪੰਕਤੀ ਦਾ ਘੱਟੋ ਘੱਟ ਪੰਜ ਵਾਰ ਜਾਪ ਕਰਨਾ। ਉਹ ਇਸ ਕਰਕੇ ਕਿਉਂਕਿ ਜਦੋਂ ਆਪਾਂ ਇੱਕ ਪੰਕਤੀ ਨੂੰ ਚੁੱਕਾਂਗੇ ਨਾ, ਸਟਾਰਟਿੰਗ ਤੋਂ ਸਟਾਰਟ ਕਰ ਲਓ, ਜਦੋਂ ਪੰਜ ਵਾਰ ਬੋਲਦੇ ਆ ਨਾ, ਪੰਜ ਵਾਰ ਪੜ੍ਹਨ ਦੇ ਨਾਲ ਸਾਡੀਆਂ ਗਲਤੀਆਂ ਨੇ ਜਿਹੜੀਆਂ ਉਹ ਖਤਮ ਹੋਣੀਆਂ ਸ਼ੁਰੂ ਹੋ ਜਾਂਦੀਆਂ। ਜਿਹੜੇ ਅਸੀਂ ਗਲਤ ਉਚਾਰਨ ਕਰਦੇ ਆ ਨਾ, ਉਹ ਅਸੀਂ ਕਰਨੋਂ ਹਟ ਜਾਵਾਂਗੇ। ਅੱਜ ਤੋਂ ਹੀ ਸਾਨੂੰ ਇਹ ਕੰਮ ਕਰਨਾ ਸ਼ੁਰੂ ਕਰ ਦੇਣਾ ਚਾਹੀਦਾ ਹੈ। ਸੌਣ ਲੱਗਿਆਂ ਇੱਕ ਪੰਕਤੀ ਨੂੰ ਆਪਾਂ ਪੰਜ ਵਾਰ ਬੋਲਾਂਗੇ ਨਾ, ਸਾਨੂੰ ਪਤਾ ਲੱਗ ਜਾਣਾ ਹੈ ਅਸੀਂ ਕਿੱਥੇ ਗਲਤ ਬੋਲ ਰਹੇ ਹਾਂ। ਤੇ ਦੂਸਰੀ ਗੱਲ, ਇੱਕ ਪੰਕਤੀ ਨੂੰ ਪੰਜ ਵਾਰ ਬੋਲਾਂਗੇ ਤਾਂ ਸਾਨੂੰ ਉਹਦੇ ਅਰਥ ਵੀ ਸਮਝ ਆ ਜਾਣਗੇ ਕਿ ਪਾਤਸ਼ਾਹ ਜੀ ਸਾਨੂੰ ਕੀ ਸਮਝਾਉਣਾ ਚਾਹੁੰਦੇ।
ਅਸੀਂ ਕਾਹਲੀ ਕਾਹਲੀ ਪਾਠ ਕਰਦੇ ਹਾਂ, ਬੈਠ ਬੈਠ ਕੇ ਪਾਠ ਕਰਦੇ ਹਾਂ, ਇਸੇ ਕਰਕੇ ਸਾਨੂੰ ਪਤਾ ਨਹੀਂ ਲੱਗਦਾ ਹੈ ਕਿ ਅਸੀਂ ਕਿੰਨੀਆਂ ਗਲਤੀਆਂ ਕਰ ਰਹੇ ਹਾਂ, ਕਿੱਥੇ ਕਿੱਥੇ ਗਲਤੀਆਂ ਕਰ ਰਹੇ ਹਾਂ। ਕੁਝ ਗਲਤੀਆਂ ਐਸੀਆਂ ਨੇ ਜੋ ਅਸੀਂ ਪੱਕੀਆਂ ਕਰ ਲਈਆਂ ਨੇ, ਜਿਹੜਾ ਸ਼ਬਦ ਸ਼ੁਰੂ ਤੋਂ ਗਲਤ ਬੋਲਦੇ ਸੀ ਉਹ ਸਾਨੂੰ ਵਾਰ-ਵਾਰ ਟੋਕਿਆ ਵੀ ਜਾਂਦਾ ਹੈ, ਪਰ ਸਾਡੀ ਜ਼ੁਬਾਨ ਦੇ ਉੱਤੇ ਵਾਰ-ਵਾਰ ਉਹੀ ਸ਼ਬਦ ਪੱਕਾ ਹੋ ਗਿਆ ਜਿਹੜਾ ਅਸੀਂ ਗਲਤ ਦੁਹਰਾ ਰਹੇ ਸੀ। ਗਲਤੀ ਦੇ ਨਾਲ ਵੀ ਅਸੀਂ ਉਸ ਨੂੰ ਫਿਰ ਗਲਤ ਬੋਲ ਰਹੇ ਹਾਂ, ਕਿਉਂਕਿ ਜੇਕਰ ਸੱਚੇ ਪਾਤਸ਼ਾਹ ਦੀ ਖੁਸ਼ੀ ਬਰਕਤ ਹਾਸਲ ਕਰਨੀ ਹੈ ਤਾਂ ਗੁਰੂ ਦਾ ਗਿਆਨ ਹਾਸਲ ਕਰਨਾ ਹੈ ਤਾਂ ਸਾਨੂੰ ਬਾਣੀ ਦਾ ਸ਼ੁੱਧ ਉਚਾਰਨ ਕਰਨਾ ਪੈਣਾ, ਸ਼ੁੱਧ ਬਾਣੀ ਪੜ੍ਹਨੀ ਪੈਣੀ ਹੈ ਅਤੇ ਇਕਾਗਰਤਾ ਦੇ ਨਾਲ ਬਾਣੀ ਪੜ੍ਹਾਂਗੇ ਤਾਂ ਸਾਨੂੰ ਕੁਝ ਪੱਲੇ ਪਵੇਗਾ। ਇੱਦਾਂ ਤਾਂ ਕਾਹਲੀ ਕਾਹਲੀ ਦੇ ਵਿੱਚ ਜਿੰਨੇ ਮਰਜ਼ੀ ਪਾਠ ਕਰ ਜਾਈਏ, ਪਤਾ ਹੀ ਨਹੀਂ ਲੱਗਣਾ ਕਿ ਗੁਰੂ ਸਾਹਿਬ ਜੀ ਸਾਨੂੰ ਕੀ ਸਮਝਾ ਰਹੇ ਹੈ। ਇਹ ਜੋ ਵੀ gurbani ਦਾ ਪਾਠ ਆਪਾਂ ਕਰਦੇ ਹਾਂ ਨਾ, ਇਹ ਗੁਰੂ ਸਾਹਿਬ ਜੀ ਨੇ ਸਾਨੂੰ ਗਿਆਨ ਦਿੱਤਾ ਹੈ, ਗਿਆਨ ਦੀਆਂ ਗੱਲਾਂ ਕਰਦੇ ਨੇ। ਪਾਤਸ਼ਾਹ ਆਪ ਬੋਲ ਬੋਲ ਕੇ ਸਾਨੂੰ ਸਮਝਾਉਂਦੇ ਹੈ, ਸਾਨੂੰ ਦੱਸਦੇ ਹੈ ਕਿ ਸਾਡੇ ਲਈ ਕੀ ਸਹੀ ਹੈ, ਕੀ ਗਲਤ। ਜੇਕਰ ਅਸੀਂ ਇੱਦਾਂ ਕਰਨਾ ਸ਼ੁਰੂ ਕਰ ਦਿੱਤਾ ਨਾ, ਸਾਡੀ ਜ਼ਿੰਦਗੀ ਦੀਆਂ ਦੁੱਖ ਤਕਲੀਫਾਂ ਦੇ ਹੱਲ ਵੀ gurbani ਦੇ ਵਿੱਚ ਦੱਸੇ ਆ। ਜੇਕਰ ਅਸੀਂ ਉਹਨਾਂ ਹੱਲ gurbani ਨੂੰ ਸਹੀ ਉਚਾਰਨ ਦੇ ਨਾਲ ਤੇ ਸਮਝ ਸਮਝ ਕੇ ਪੜ੍ਹਨਾ ਸ਼ੁਰੂ ਕਰ ਦਿੱਤਾ ਹੈ ਤਾਂ ਅਸੀਂ ਆਪਣੀ ਜ਼ਿੰਦਗੀ ਦੇ ਨੱਬੇ ਪਰਸੈਂਟ ਹੱਲ ਆਪ ਲੱਭ ਲੈਣੇ ਆ gurbani ਦੇ ਵਿੱਚੋਂ। ਬਾਕੀ ਦਸ ਪਰਸੈਂਟ ਉਸ ਗੁਰੂ ਮਹਾਂਪੁਰਖ ਜੀ ਨੇ, ਸਾਡੇ ਬਾਣੀ ਨੇ ਸਾਰੇ ਸਾਡੇ ਦੁੱਖ ਖਤਮ ਕਰ ਦੇਣੇ। ਅਸੀਂ ਉਹਨੂੰ ਬੜੇ ਪਿਆਰ ਸਤਿਕਾਰ ਦੇ ਨਾਲ, ਮਾਣ ਦੇ ਨਾਲ ਪੜ੍ਹਾਂਗੇ, ਸ਼ੁੱਧ ਪੜ੍ਹਾਂਗੇ। ਫਿਰ ਅੱਜ ਤੋਂ ਹੀ ਕੋਸ਼ਿਸ਼ ਕਰੀਏ, ਦਿਨ ਦੇ ਵਿੱਚ ਜਦੋਂ ਵੀ ਸਮਾਂ ਮਿਲਦਾ ਹੈ ਨਾ, ਉਦੋਂ ਆਪਾਂ ਉਸ ਸਮੇਂ ਨੂੰ gurbani ਦੇ ਅਰਥ ਸਮਝਣ ਦੇ ਉੱਤੇ ਲਾਈਏ ਜਾਂ ਫਿਰ ਬਾਣੀ ਦਾ ਸ਼ੁੱਧ ਉਚਾਰਨ ਕਰਨ ਦੇ ਉੱਤੇ ਲਾਈਏ। ਬਾਣੀ ਪੜ੍ਹਨੀ ਸਿੱਖੀਏ, ਭਾਵੇਂ ਇੱਕ ਇੱਕ ਪੰਕਤੀ ਕਰਕੇ ਹੀ ਪੜ੍ਹਨੀ ਸਿੱਖੀਏ। ਜੇਕਰ ਮੈਂ ਤੁਹਾਨੂੰ ਦੱਸਾਂ ਨਾ, ਮੇਰੀ ਜ਼ਿੰਦਗੀ ਇੱਕ ਇੱਕ ਪੰਕਤੀ ਨੇ ਬਦਲੀ ਹੈ। ਮੈਂ ਇੱਕ ਪੰਕਤੀ ਨੂੰ ਪੰਜ ਪੰਜ ਵਾਰ ਪੜ੍ਹਦੀ ਸੀ ਨਾ, ਤਾਂ ਉਹ ਵੀ ਇੱਕ ਤਰ੍ਹਾਂ ਮੇਰੇ ਲਈ ਮੰਤਰ ਸਿੱਧ ਹੋਈਆਂ। ਮੇਰੀ ਜ਼ਿੰਦਗੀ ਉਹਨਾਂ ਨੇ ਬਦਲ ਕੇ ਰੱਖ ਦਿੱਤੀ। ਦੋ ਹਜ਼ਾਰ ਪੱਚੀ ਦਾ ਸਾਲ ਜੇਕਰ ਤੁਸੀਂ ਆਪਣੀ ਜ਼ਿੰਦਗੀ ਬਦਲਣੀ ਚਾਹੁੰਦੇ ਹੋ ਤਾਂ ਹਰ ਰੋਜ਼ ਪੰਜ ਮਿੰਟ ਕੱਢ ਲਈਏ ਤੇ ਕੁਝ ਕੁ ਪੰਕਤੀਆਂ ਲੈ ਲਓ ਗੁਰੂ ਸਾਹਿਬ ਜੀ ਨੇ, ਕੁਝ ਨਹੀਂ ਤਾਂ ਇੱਕ ਪੰਕਤੀ ਹੀ ਲੈ ਲਓ, ਉਸਨੂੰ ਪੰਜ ਵਾਰ ਬੋਲੋ ਤੇ ਉਸਨੂੰ ਸਮਝੋ ਤੇ ਉਸਦੇ ਵਿੱਚੋਂ ਗਲਤੀਆਂ ਕੱਢੋ ਜੋ ਤੁਸੀਂ ਬੋਲਣ ਸਮੇਂ ਉਚਾਰਨ ਕਰਦੇ ਸੀ। ਜਦੋਂ ਹੀ ਸਾਨੂੰ ਅਰਥ ਸਮਝ ਆਏ, ਅਸੀਂ ਸ਼ੁੱਧ ਉਚਾਰਨ ਕਰਨਾ ਸਿੱਖ ਲਿਆ, ਸਾਡੀ ਜ਼ਿੰਦਗੀ ਦੇ ਵਿੱਚ ਉਸੇ ਵੇਲੇ ਤੋਂ ਬਦਲਾਵ ਆਉਣਾ ਸ਼ੁਰੂ ਹੋ ਜਾਣਾ।
ਤੇ ਜੋ ਦੋ ਹਜ਼ਾਰ ਪੱਚੀ ਦਾ ਸਾਲ ਹੈ, ਜੇਕਰ ਆਪਾਂ ਇਸ ਤਰ੍ਹਾਂ ਦੇ ਨਾਲ ਸ਼ੁਰੂਆਤ ਕਰ ਲਈ ਤਾਂ ਸਾਡੀ ਜ਼ਿੰਦਗੀ ਦੇ ਵਿੱਚ ਇੰਨੇ ਬਦਲਾਵ ਆ ਜਾਣੇ ਆ ਕਿ ਤੁਸੀਂ ਨੇ ਖੁਦ ਮੇਰੀ ਇਹ ਵੀਡੀਓ ਸੁਣ ਕੇ ਮੈਨੂੰ ਕਮੈਂਟ ਕਰਕੇ ਦੱਸਣੇ ਆ ਕਿ ਦੀ ਸੱਚਮੁੱਚ ਸਾਡੀ ਜ਼ਿੰਦਗੀ ਦੇ ਵਿੱਚ ਬਦਲਾਵ ਆ ਗਿਆ, ਸਾਨੂੰ ਜੀਣਾ ਆ ਗਿਆ, ਸਾਨੂੰ ਜੀਵਨ ਜਾਚ ਆ ਗਈ ਹੈ। ਅੱਜ ਤੋਂ ਹੀ ਆਪਣੀ ਜ਼ਿੰਦਗੀ ਦਾ ਇਹ ਨਿਯਮ ਪੱਕਾ ਕਰ ਲਓ। gurbani ਭਾਵੇਂ ਘੱਟ ਪੜ੍ਹ ਲਓ, ਪਰ ਸ਼ੁੱਧ ਉਚਾਰਨ ਕਰੋ, ਇਕਾਗਰ ਚਿੱਤ ਹੋ ਕੇ ਪੜ੍ਹੋ ਤੇ ਬਾਣੀ ਨੂੰ ਸਮਝ ਕੇ ਪੜ੍ਹੋ, ਗਲਤੀਆਂ ਨਾ ਕਰੋ। ਜੇਕਰ ਇੱਦਾਂ ਕਰਨਾ ਸ਼ੁਰੂ ਕਰ ਦਿੱਤਾ, ਭਾਵੇਂ ਇੱਕ ਦਿਨ ਦੇ ਵਿੱਚ ਇੱਕ ਜਪਜੀ ਸਾਹਿਬ ਦਾ ਕਰ ਲਓ ਪਾਠ, ਥੋੜ੍ਹਾ ਥੋੜ੍ਹਾ ਸਮਝ ਕੇ ਕਰੋ, ਇੱਕ ਮਨ ਇੱਕ ਚਿੱਤ ਹੋ ਕੇ ਕਰੋ, ਫਿਰ ਮੈਂ ਇੱਕ ਹਜ਼ਾਰ ਪਰਸੈਂਟ ਕਹਿੰਦੀ ਹਾਂ ਕਿ ਤੁਹਾਡੀ ਜ਼ਿੰਦਗੀ ਦੇ ਜਿਹੜੇ ਦੁੱਖ ਨੇ ਨਾ, ਉਹ ਪੰਦਰਾਂ ਦਿਨਾਂ ਦੇ ਵਿੱਚ ਖਤਮ ਹੋ ਜਾਣੇ ਆ। ਜੇਕਰ ਤੁਸੀਂ ਇੱਦਾਂ ਆਪਣੀ ਜ਼ਿੰਦਗੀ ਦਾ ਏਮ ਬਣਾ ਲਿਆ ਕਿ ਮੈਂ ਸ਼ੁੱਧ ਬਾਣੀ ਪੜ੍ਹਨੀ ਆ, ਭਾਵੇਂ ਮੈਥੋਂ ਘੱਟ ਪੜ੍ਹੀ ਜਾਵੇ ਪਰ ਮੈਂ ਬਾਣੀ ਸ਼ੁੱਧ ਪੜ੍ਹਨੀ ਆ। ਕਦੀ ਕਿਸੇ ਦੀ ਰੀਸ ਨਾ ਕਰੋ ਕਿ ਉਸਨੇ ਇੰਨੀਆਂ ਬਾਣੀਆਂ ਪੜ੍ਹੀਆਂ ਤੇ ਉਹਨੂੰ ਇਹ ਫਲ ਮਿਲ ਗਿਆ ਜਾਂ ਉਹ ਫਲ ਮਿਲ ਗਿਆ। ਫਲ ਤੁਹਾਨੂੰ ਓਡਾ ਹੀ ਮਿਲੇਗਾ। ਤੁਹਾਡੀ ਇੱਛਾ ਜਿੰਨੀ ਵੱਡੀ ਮਰਜ਼ੀ ਹੋਵੇ, ਉਹ ਤੁਹਾਡੀ ਪੂਰੀ ਹੋਵੇਗੀ। ਭਾਵੇਂ ਤੁਸੀਂ ਜਪਜੀ ਸਾਹਿਬ ਦੀ ਇੱਕ ਪੰਕਤੀ ਦਾ ਜਾਪ ਪੰਜ ਵਾਰ ਕਰਕੇ ਵੇਖ ਲਓ, ਤੁਹਾਡੀ ਇੱਛਾ, ਤੁਹਾਡੀ ਹਾਜ਼ਰੀ ਗੁਰੂ ਅੱਗੇ ਲੱਗ ਗਈ ਹੈ। ਤੁਹਾਡੀ ਉਸ ਗੁਰੂ ਨੇ ਇਹ ਇੱਛਾ ਜ਼ਰੂਰ ਪੂਰੀ ਕਰਨੀ ਹੈ। ਸੋ ਜੇਕਰ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਇਸ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਵੀ ਜ਼ਰੂਰ ਲਿਖਿਆ ਕਰੋ। ਜੇਕਰ ਕੋਈ ਵੀ ਗੱਲ ਆਪਣੀ ਭੈਣ ਵੱਲੋਂ ਕਹੀ ਹੋਈ ਤੁਹਾਨੂੰ ਚੰਗੀ ਨਾ ਲੱਗੀ ਹੋਵੇ ਤਾਂ ਉਸ ਨੂੰ ਛੋਟੀ ਵੱਡੀ ਭੈਣ ਸਮਝ ਕੇ ਮੁਆਫ ਕਰ ਦੇਣਾ। ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।